ਇੱਕੋ ਪੇਟੋਂ ਜਨਮ ਲਿਆ ਗੁਰਦਾਸ ਮਾਨ ਨੇ ਤੇ ਗੁਰਪੰਥ ਨੇ, ਤੇ ਉਹਨੂੰ ਪਿਆਰ ਨਾਲ ਲਾਡਨਾ, ਪੰਥ ਵੀ ਕਹਿੰਦੇ ਸੀ, ਪੰਥਾ ਵੀ ਕਹਿੰਦੇ ਸੀ।
ਹੂੰ ਹੂੰ
ਪਹਿਲਾਂ ਪਹਿਲ ਪਹਿਲਾਂ ਪਹਿਲ ਬਹੁਤ ਸਾਲ ਗੁਰਦਾਸ ਮਾਨ ਦੇ ਨਾਲ ਸਟੇਜਾਂ ਦਾ ਇੰਚਾਰਜ ਹੀ ਉਹ ਸੀ।
ਹੂੰ ਤਾਂ ਦੁੱਖ ਦੀ ਘੜੀ ਦੇ ਵਿੱਚ ਗੁਰਦਾਸ ਮਾਨ ਸਾਹਿਬ ਦਾ ਦੁੱਖ ਵੰਡਾਉਣ ਲਈ ਕਲਾਕਾਰ ਜਗਤ 'ਚ ਪਹੁੰਚੇ ਹੋਏ ਨੇ ਸ਼ਮਸ਼ੇਰ ਸਿੰਘ ਸੰਧੂ ਸਾਹਿਬ। ਸੰਧੂ ਸਾਹਿਬ, ਹਾਲਾਂਕਿ ਪਹਿਲਾਂ ਵੀ ਇਹ ਗੱਲ ਹੋਈ ਹੈ, ਕਹਿੰਦਾ ਭਾਈ ਭਾਈਆਂ ਦੇ ਦਰਦੀ ਹੁੰਦੇ ਨੇ ਤੇ ਭਾਈ ਭਾਈਆਂ ਦੀਆਂ ਵਾਹਾਂ, ਤਾਂ ਜਦੋਂ ਬਰਾਬਰ ਦਾ ਭਾਈ ਚਲੇ ਜਾਂਦਾ ਤਾਂ ਇੱਕ ਬਾਂਹ ਟੁੱਟਣ ਦੇ ਬਰਾਬਰ ਪੀੜਾ ਹੁੰਦੀ।
ਹਾਂਜੀ, ਇੱਕੋ ਪੇਟੋਂ ਜਨਮ ਲਿਆ ਗੁਰਦਾਸ ਮਾਨ ਨੇ ਤੇ ਗੁਰਪੰਥ ਨੇ, ਤੇ ਉਹਨੂੰ ਪਿਆਰ ਨਾਲ ਲਾਡਨਾ, ਪੰਥ ਵੀ ਕਹਿੰਦੇ ਸੀ, ਪੰਥਾ ਵੀ ਕਹਿੰਦੇ ਸੀ।
ਹੂੰ ਹੂੰ
ਪਹਿਲਾਂ ਪਹਿਲ ਪਹਿਲਾਂ ਪਹਿਲ ਬਹੁਤ ਸਾਲ ਗੁਰਦਾਸ ਮਾਨ ਦੇ ਨਾਲ ਸਟੇਜਾਂ ਦਾ ਇੰਚਾਰਜ ਹੀ ਉਹ ਸੀ ਤੇ ਮੈਂਡੋਲਿਨ ਵੀ ਵਜਾਉਂਦਾ ਹੁੰਦਾ ਸੀਗਾ, ਤੇ ਪੂਰੀ ਤਰ੍ਹਾਂ ਮਤਲਬ ਉਹ ਭਰਾ ਦਾ ਇੱਕ ਤਰ੍ਹਾਂ ਨਾਲ ਉਹਦਾ ਜਿਹੜਾ ਹੈ ਯੋਗਦਾਨ ਆ ਗੁਰਦਾਸ ਮਾਨ ਨੂੰ ਇੱਥੇ ਤੱਕ ਪਹੁੰਚਾਉਣ 'ਚ, ਹੋਰਾਂ ਦਾ ਵੀ ਆ, ਉਹਦਾ ਵੀ ਬਹੁਤ ਯੋਗਦਾਨ ਸੀ।
ਹੂੰ ਹੂੰ ਹੂੰ
ਬਹੁਤ ਘੱਟ ਬੋਲਦਾ ਸੀ ਤੇ ਬੜਾ ਪਿਆਰਾ ਬੰਦਾ ਸੀ।
ਬਹੁਤ ਪੀੜਾ ਚ ਨੂੰ ਇਸ ਵਾਰ ਵਕਤ ਮਾਨ ਸਾਹਿਬ ਗੁਜ਼ਰ ਰਹੇ ਹੋਣੇ।
ਹਾਂਜੀ ਹਾਂਜੀ, ਭਰਾ ਦਾ ਜਾਣਾ ਬਹੁਤ ਵੱਡਾ ਪਹਾੜ ਦਾ ਡਿੱਗਣਾ ਹੀ ਆ।
ਹੂੰ ਤਾਂ ਦੁੱਖ ਦੀ ਘੜੀ ਦੇ ਵਿੱਚ ਗੁਰਦਾਸ ਮਾਨ ਸਾਹਿਬ ਦਾ ਦੁੱਖ ਵੰਡਾਉਣ ਲਈ ਕਲਾਕਾਰ ਜਗਤ 'ਚ ਪਹੁੰਚੇ ਹੋਏ ਨੇ ਸ਼ਮਸ਼ੇਰ ਸਿੰਘ ਸੰਧੂ ਸਾਹਿਬ। ਸੰਧੂ ਸਾਹਿਬ, ਹਾਲਾਂਕਿ ਪਹਿਲਾਂ ਵੀ ਇਹ ਗੱਲ ਹੋਈ ਹੈ, ਕਹਿੰਦਾ ਭਾਈ ਭਾਈਆਂ ਦੇ ਦਰਦੀ ਹੁੰਦੇ ਨੇ ਤੇ ਭਾਈ ਭਾਈਆਂ ਦੀਆਂ ਵਾਹਾਂ, ਤਾਂ ਜਦੋਂ ਬਰਾਬਰ ਦਾ ਭਾਈ ਚਲੇ ਜਾਂਦਾ ਤਾਂ ਇੱਕ ਬਾਂਹ ਟੁੱਟਣ ਦੇ ਬਰਾਬਰ ਪੀੜਾ ਹੁੰਦੀ।
ਹਾਂਜੀ, ਇੱਕੋ ਪੇਟੋਂ ਜਨਮ ਲਿਆ ਗੁਰਦਾਸ ਮਾਨ ਨੇ ਤੇ ਗੁਰਪੰਥ ਨੇ, ਤੇ ਉਹਨੂੰ ਪਿਆਰ ਨਾਲ ਲਾਡਨਾ, ਪੰਥ ਵੀ ਕਹਿੰਦੇ ਸੀ, ਪੰਥਾ ਵੀ ਕਹਿੰਦੇ ਸੀ।
ਹੂੰ ਹੂੰ
ਪਹਿਲਾਂ ਪਹਿਲ ਪਹਿਲਾਂ ਪਹਿਲ ਬਹੁਤ ਸਾਲ ਗੁਰਦਾਸ ਮਾਨ ਦੇ ਨਾਲ ਸਟੇਜਾਂ ਦਾ ਇੰਚਾਰਜ ਹੀ ਉਹ ਸੀ ਤੇ ਮੈਂਡੋਲਿਨ ਵੀ ਵਜਾਉਂਦਾ ਹੁੰਦਾ ਸੀਗਾ, ਤੇ ਪੂਰੀ ਤਰ੍ਹਾਂ ਮਤਲਬ ਉਹ ਭਰਾ ਦਾ ਇੱਕ ਤਰ੍ਹਾਂ ਨਾਲ ਉਹਦਾ ਜਿਹੜਾ ਹੈ ਯੋਗਦਾਨ ਆ ਗੁਰਦਾਸ ਮਾਨ ਨੂੰ ਇੱਥੇ ਤੱਕ ਪਹੁੰਚਾਉਣ 'ਚ, ਹੋਰਾਂ ਦਾ ਵੀ ਆ, ਉਹਦਾ ਵੀ ਬਹੁਤ ਯੋਗਦਾਨ ਸੀ।
ਹੂੰ ਹੂੰ ਹੂੰ
ਬਹੁਤ ਘੱਟ ਬੋਲਦਾ ਸੀ ਤੇ ਬੜਾ ਪਿਆਰਾ ਬੰਦਾ ਸੀ।
ਬਹੁਤ ਪੀੜਾ ਚ ਨੂੰ ਇਸ ਵਾਰ ਵਕਤ ਮਾਨ ਸਾਹਿਬ ਗੁਜ਼ਰ ਰਹੇ ਹੋਣੇ।
ਹਾਂਜੀ ਹਾਂਜੀ, ਭਰਾ ਦਾ ਜਾਣਾ ਬਹੁਤ ਵੱਡਾ ਪਹਾੜ ਦਾ ਡਿੱਗਣਾ ਹੀ ਆ।
ਹੂੰ ਤਾਂ ਦੁੱਖ ਦੀ ਘੜੀ ਦੇ ਵਿੱਚ ਗੁਰਦਾਸ ਮਾਨ ਸਾਹਿਬ ਦਾ ਦੁੱਖ ਵੰਡਾਉਣ ਲਈ ਕਲਾਕਾਰ ਜਗਤ 'ਚ ਪਹੁੰਚੇ ਹੋਏ ਨੇ ਸ਼ਮਸ਼ੇਰ ਸਿੰਘ ਸੰਧੂ ਸਾਹਿਬ। ਸੰਧੂ ਸਾਹਿਬ, ਹਾਲਾਂਕਿ ਪਹਿਲਾਂ ਵੀ ਇਹ ਗੱਲ ਹੋਈ ਹੈ, ਕਹਿੰਦਾ ਭਾਈ ਭਾਈਆਂ ਦੇ ਦਰਦੀ ਹੁੰਦੇ ਨੇ ਤੇ ਭਾਈ ਭਾਈਆਂ ਦੀਆਂ ਵਾਹਾਂ, ਤਾਂ ਜਦੋਂ ਬਰਾਬਰ ਦਾ ਭਾਈ ਚਲੇ ਜਾਂਦਾ ਤਾਂ ਇੱਕ ਬਾਂਹ ਟੁੱਟਣ ਦੇ ਬਰਾਬਰ ਪੀੜਾ ਹੁੰਦੀ।
ਹਾਂਜੀ, ਇੱਕੋ ਪੇਟੋਂ ਜਨਮ ਲਿਆ ਗੁਰਦਾਸ ਮਾਨ ਨੇ ਤੇ ਗੁਰਪੰਥ ਨੇ, ਤੇ ਉਹਨੂੰ ਪਿਆਰ ਨਾਲ ਲਾਡਨਾ, ਪੰਥ ਵੀ ਕਹਿੰਦੇ ਸੀ, ਪੰਥਾ ਵੀ ਕਹਿੰਦੇ ਸੀ।
ਹੂੰ ਹੂੰ
ਪਹਿਲਾਂ ਪਹਿਲ ਪਹਿਲਾਂ ਪਹਿਲ ਬਹੁਤ ਸਾਲ ਗੁਰਦਾਸ ਮਾਨ ਦੇ ਨਾਲ ਸਟੇਜਾਂ ਦਾ ਇੰਚਾਰਜ ਹੀ ਉਹ ਸੀ ਤੇ ਮੈਂਡੋਲਿਨ ਵੀ ਵਜਾਉਂਦਾ ਹੁੰਦਾ ਸੀਗਾ, ਤੇ ਪੂਰੀ ਤਰ੍ਹਾਂ ਮਤਲਬ ਉਹ ਭਰਾ ਦਾ ਇੱਕ ਤਰ੍ਹਾਂ ਨਾਲ ਉਹਦਾ ਜਿਹੜਾ ਹੈ ਯੋਗਦਾਨ ਆ ਗੁਰਦਾਸ ਮਾਨ ਨੂੰ ਇੱਥੇ ਤੱਕ ਪਹੁੰਚਾਉਣ 'ਚ, ਹੋਰਾਂ ਦਾ ਵੀ ਆ, ਉਹਦਾ ਵੀ ਬਹੁਤ ਯੋਗਦਾਨ ਸੀ।
ਹੂੰ ਹੂੰ ਹੂੰ
ਬਹੁਤ ਘੱਟ ਬੋਲਦਾ ਸੀ ਤੇ ਬੜਾ ਪਿਆਰਾ ਬੰਦਾ ਸੀ।
ਬਹੁਤ ਪੀੜਾ ਚ ਨੂੰ ਇਸ ਵਾਰ ਵਕਤ ਮਾਨ ਸਾਹਿਬ ਗੁਜ਼ਰ ਰਹੇ ਹੋਣੇ।
ਹਾਂਜੀ ਹਾਂਜੀ, ਭਰਾ ਦਾ ਜਾਣਾ ਬਹੁਤ ਵੱਡਾ ਪਹਾੜ ਦਾ ਡਿੱਗਣਾ ਹੀ ਆ।
ਹੂੰ।